ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਜਿਵੇਂ ਕਿ ਤੁਸੀਂ ਪਿਛਲਾ ਵਲੌਗ ਦੇਖ ਲਿਆ ਹੋਣਾ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਜਾ ਕੇ ਦੇਖ ਲਿਓ। ਤੇ ਇੱਥੇ ਆਪਾਂ ਸੰਡੇ ਨੂੰ ਗਏ ਸੀ ਚੁਪਹਿਰਾ ਕੱਟਣ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ, ਤੇ ਉੱਥੇ ਚੁਪਹਿਰਾ ਕੱਟਿਆ ਆਪਾਂ। ਗਰਮੀ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਸ਼ਾਮ ਨੂੰ ਭਾਬੀ ਦਾ ਬਰਥਡੇ ਸੈਲੀਬ੍ਰੇਟ ਕੀਤਾ। ਭਾਬੀ ਦਾ ਸੀ ਬਰਥਡੇ ਅੱਜ, ਕਿਉਂਕਿ ਡੈਡੀ ਘਰ ਨਹੀਂ ਸੀ, ਭੂਆ ਜੀ ਦੇ ਘਰ ਗਏ ਸੀ, ਤੇ ਫਿਰ ਭਾਬੀ ਕਹਿੰਦੀ ਮੈਂ ਸਿੰਪਲ ਸੋਬਰ ਜਿਹਾ ਹੀ ਬਰਥਡੇ ਸੈਲੀਬ੍ਰੇਟ ਕਰਨਾ ਆਪਣਾ। ਤੇ ਲਓ ਜੀ, ਸਾਰੇ ਪਰਿਵਾਰ ਨੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ। ਭਾਬੀ ਨੂੰ ਤੁਸੀਂ ਵੀ ਸਾਰੇ ਜਣੇ ਵਧਾਈਆਂ ਦਿਓ। ਤੇ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਹੋ ਗਏ ਸੀ ਆਪਣਾ ਰੈਡੀ ਘਰ ਆਉਣ ਲਈ, ਕਿਉਂਕਿ ਹਫਤਾ ਮੈਨੂੰ ਹੋ ਚੁੱਕਿਆ ਸੀ ਤੇ ਨੂਰ ਨੂੰ ਤਕਰੀਬਨ ਮੈਨੂੰ ਲੱਗਦਾ ਦਸ ਤੋਂ ਬਾਰਾਂ ਤੇਰਾਂ ਦਿਨ ਹੋ ਚੁੱਕੇ ਸੀ ਗਏ ਹੋਏ ਨੂੰ। ਉਸ ਤੋਂ ਬਾਅਦ ਅਸੀਂ ਚਾਲੇ ਪਾ ਲਏ ਆਪਣੇ ਘਰ ਵੱਲ ਨੂੰ। ਤੇ ਇੱਥੇ ਜਸਨੂਰ ਮੈਨੂੰ ਵਾਰ-ਵਾਰ ਕਹਿ ਰਿਹਾ ਸੀ, ਮੰਮਾ ਕੰਮ ਮੰਗਾ ਲਓ। ਤੇ ਇੱਥੇ ਆਪਾਂ ਪਹੁੰਚ ਗਏ ਆਪਣੇ ਸ਼ਹਿਰ। ਉਸ ਤੋਂ ਬਾਅਦ ਵੀਰੇ ਨੇ ਲਏ ਥੋੜ੍ਹੇ ਜਿਹੇ ਕੱਪੜੇ ਤੇ ਮੈਂ ਆਪਣੀਆਂ ਮੈਡੀਸਿਨਸ ਵਗੈਰਾ ਤੇ ਸਬਜ਼ੀ, ਫਰੂਟ ਵਗੈਰਾ ਸਾਰਾ ਕੁਝ ਦਵਾਇਆ ਵੀਰੇ ਨੇ। ਉਸ ਤੋਂ ਬਾਅਦ ਅਸੀਂ ਪਹੁੰਚੇ ਘਰ ਤੇ ਸੋਫਿਆਂ ਤੇ ਚੂਹੀ ਦੇ ਬੱਚੇ ਦੇਖ ਕੇ ਤੁਸੀਂ ਘਰ ਦਾ ਹਾਲ ਸਮਝ ਹੀ ਸਕਦੇ ਹੋ ਵੀ ਕੀ ਸੀ। ਦੋ ਦਿਨ ਲੱਗੇ ਪੂਰੇ ਮੈਨੂੰ ਘਰ ਨੂੰ ਸਾਫ਼ ਸਫਾਈਆਂ ਕਰਨ ਤੇ ਸਾਰਾ ਕਲੀਨ ਕਰਨ 'ਚ। ਤੇ ਉਸ ਤੋਂ ਬਾਅਦ ਨੂਰ ਦੇ ਪ੍ਰੋਜੈਕਟ ਜਿਹੜੇ ਰਹਿੰਦੇ ਸੀ ਤੇ ਜਿਹੜਾ ਹੌਲੀਡੇ ਹੋਮਵਰਕ ਰਹਿੰਦਾ ਸੀ, ਉਹ ਕਰਵਾਇਆ ਕੰਪਲੀਟ। ਹੁਣ ਰੈਗੂਲਰ ਵਲੌਗ ਅੱਗੇ ਆਪਾਂ ਪਾਵਾਂ ਕਰਾਂਗੇ ਘਰ ਦੇ, ਕਿਉਂਕਿ ਕਾਫੀ ਦਿਨ ਹੋ ਚੁੱਕੇ ਨੇ ਆਪਾਂ ਨੂੰ ਆਇਆਂ ਨੂੰ। ਇਹ ਵਲੌਗ ਕਾਫੀ ਦਿਨਾਂ ਬਾਅਦ ਆ ਰਹੇ ਨੇ, ਸਕੂਲ ਦੋ ਤਰੀਕ ਨੂੰ ਲੱਗ ਚੁੱਕੇ ਸਨ। ਤੇ ਲਓ ਜੀ, ਹੁਣ ਆਪਾਂ ਰੈਗੂਲਰ ਵਲੌਗ ਕਰਦੇ ਰਵਾਂਗੇ upload. Stay tuned, thank you.